ਲਓ ਜੀ, ਮੈਂ ਤੇ ਜੁਨੀ ਜੁਨੀ ਹਾਏ। ਸਵੇਰ ਦੀ ਚਾਹ ਕਿੱਥੇ ਪੀਣ ਲੱਗੇ ਭਲਾ ਆਪਾਂ? ਦੱਸੋ ਆਪਾਂ ਕਿੱਥੇ ਬੈਠੇ ਆ? ਦੱਸੋ ਦੱਸੋ ਆਪਾਂ ਕਿੱਥੇ ਬੈਠੇ ਆ? ਸਵੇਰ ਦੀ ਆਪਾਂ ਚਾਹ ਪੀਵਾਂਗੇ, ਚਾਹ। ਆਣਦਿਆਂ ਬਣ ਵੇਖ ਤੇ ਪਰਾਂ ਦਾ ਵਿੱਚ ਗੁੰਦਲਾਂ ਹੋਈਆਂ ਬਣ ਵੇਖ ਤੇ ਪਰਾਂ ਦਾ। ਵੇ ਤੂੰ ਭੇਤੀ ਸਾਰਿਆਂ ਰੁੱਟਾਂ ਦਾ, ਕਿਤੇ ਘੁੰਮਣ ਨੀ ਲੈ ਕੇ ਜਾਂਦਾ। ਅਸੀਂ ਆਪੇ ਹੀ ਘੁੰਮਣ ਆ ਗਏ। ਆਹ ਦੇਖੋ, ਆਹ ਵਾਲੇ ਏਰੀਏ 'ਚ ਘੁੰਮਣਾ ਬਹੁਤ ਜ਼ਰੂਰੀ ਆ। ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨੀ ਲੈ ਕੇ ਜਾਂਦਾ। ਤੈਨੂੰ ਗੁੱਤ ਵਿੱਚ ਗੁੰਦਲਾਂ ਹਾਣ ਦਿਆ, ਹੋਵੇਂ ਕਿਤੇ ਪਰਾਂ ਦਾ। ਵਿੱਚ ਗੁੰਦਲਾਂ ਹਾਣ ਦਿਆ, ਹੋਵੇਂ ਕਿਤੇ ਪਰਾਂ ਦਾ। ਕੌਣ ਕੌਣ ਘੁੰਮਣ ਗਿਆ ਫਿਰ ਅੱਜ? ਛੁੱਟੀ ਦੀ ਛੁੱਟੀ ਦੇ ਨਜ਼ਾਰੇ ਕਰਨ ਲੈਣ ਕੌਣ ਗਿਆ? ਆ ਮਛਰੀ ਤੇ ਬਹੁਤ ਤੈਨੂੰ ਲੱਗਦੀਆਂ ਨੀ ਤੋਰੀਆਂ। ਕਿਹੜਾ ਆ? ਹੁਣ ਤੁਹਾਨੂੰ ਇਹਨਾਂ ਨੇ ਨਜ਼ਾਰੇ ਦੇਣੇ ਆ ਬਹੁਤ, ਵੇਖੀ। ਨਹੀਂ, ਐਵੇਂ ਅੱਗੇ ਵੀ ਲੱਗਦੀਆਂ ਆਪਣੇ ਆਪਣੇ ਅੱਗੇ ਦੇ ਕਦੇ ਸੱਪ। ਜੁਨੀ ਨੂੰ ਬੁਖਾਰ ਬਹੁਤ ਜ਼ਿਆਦਾ।
ਰਾਤ।
ਕਿੱਥੇ ਗਿਆ ਮਰ ਜਾਣਾ।
ਖੁੱਲਾ ਪੀੜਾ ਤੇ ਨਹੀਂ ਨਾ?
ਹੈਂ?
ਐ ਮੈਂ ਕੱਚੀ ਸੀਨ ਮਾਰੀ ਤੇ ਜੇ ਖੁੱਲਾ ਪੀੜਾ ਮੈਨੂੰ ਦੱਸ ਦੋ।
ਨਹੀਂ, ਠੀਕ ਆ।
ਠੀਕ ਜੋ ਮੈਂ ਕਿਹਾ ਬਨੈਣ ਬਨੂਣ ਵੀ ਪਾਉਣੀ ਆ।
कैसे लग रहे हैं हम न्यू सूट में वन पीस?
ਨਹੀਂ, ਜੇ ਛੱਤ ਬਨੈਣ ਪਾਈ ਤਾਂ ਕੀੜਾ ਤਾਂ ਨਾ ਲੱਗੂਗਾ।
हाँ, फिर सुनो।
ਕਦੇ ਆਉਂਦੇ ਉਹ ਰਾਮਪੁਰਿਆਂ ਦੀ ਬੰਬੀ ਦਾ ਉੱਥੇ ਕੋਈ ਜਾਂਦਾ ਨਹੀਂ।
ਦੇਖੋ ਨਾ ਮੇਰਾ ਲੈਟ।
गे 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 गे
ਰੈਂਬੋ ਗੋਂਦੀ।
गे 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 पूरी वे हम आ आ
कैसे पकड़ पाएंगे तुझे मैं?
ਮੰਮਾ ਤੇ ਚੱਲੀ ਆ।
ਤੈਨੂੰ ਗੁੱਤ ਵਿੱਚ ਗੁੱਦਣਾ ਹਾੜਿਆ ਹੋਵੇ ਚਿੱਤ ਪਰਾਂਦਾ।
ਅਹ ਤੇਰੀ ਮੰਮਾ ਚੱਲੀ ਵਾਂਦੇ।
ਸੋਹਣਾ ਮੇਰਾ ਸੂਟ, ਸੋਹਣਾ ਏ ਹੈ ਨੀ ਤੇਰੀ ਢਾਲ ਸੋਹਣਾ ਏ। ਤੇਰੀ ਮਾਮੀ ਨੇ ਸੀ ਕੇ ਦਿੱਤਾ ਪੁੱਤ। ਹਾਏ ਆਏ ਮੇਰੀ ਕੁੜੀ ਤੇ ਆਇਆ ਮੈਂ, ਅਸੀਂ ਦੋਨੇ ਮਾਮੀਆਂ। ਆਹ ਟੰਗੇ ਟੰਗੇ ਸਾਡੇ ਤੇ ਆਹੀ ਕੰਮ ਆ। ਸੋਹਣਾ ਲੱਗਿਆ।
ਚੱਲ ਫੜ ਬਾਹਾਂ ਸੋਹਣੀਆਂ ਹੀ ਪਾਉਣੀਆਂ ਈ ਹਾਂ ਲੈ।
ਹੈ ਹੂੰ ਜਿਆਦੀ ਨੀਵੇਂ ਵੀ ਨਹੀਂ ਸੋਹਣੀ ਲੱਗਦੀ। ਫੋਨ ਕੇ ਦਿੱਤੀ ਸੋਹਣੀ ਮੋਹਣੀ ਨਹੀਂ ਮੋਹਣੀ ਨਹੀਂ ਮੋਹਣੀ ਨਹੀਂ।
ਲਓ ਜੀ, ਆਪਾਂ ਸਵਾ ਲਿਆ ਸੂਟ ਪੇਕੇ ਆਣ ਕੇ, ਨਵਾਂ ਜਿਹਾ ਸੂਟ।
ਸਿੰਮਾ ਕੌਣ ਆ?
ਹੈਂ?
ਸਿੰਮਾ ਕੌਣ?
ਹੋਰ।
ਉਹ ਮੁੰਡਾ ਇਹਨਾਂ ਦੇ ਕੋਲ ਆ।
ਅੱਛਾ ਅੱਛਾ।
कैसा लगा हमारा न्यू सूट? ਸੋਹਣਾ ਹੈ ਨਾ?
ਹਮ।
ਨਾਲੇ ਸਿੱਧਾ ਸਿੱਧਾ ਜਿਹਾ ਲੱਗਦਾ, ਕਮਲ ਜਿਹਾ ਨਹੀਂ ਸੂਟ 'ਚ ਜਮਾ ਨਹੀਂ ਕਮਲ ਜਿਹਾ ਹੈਗਾ।
ਗਲਾ ਆਪਣੇ
ਇੱਕ ਇਹੋ ਜਿਹਾ ਹੋਰ ਕੱਢ ਦੇ ਜੇ ਹੈਗਾ ਤੇਰੇ ਕੋਲ ਤੇ।
ਆਹੋ, ਤੇਰੇ ਕੋਲੇ ਹੈਗੇ ਆ।
ਇਹ ਫੋਨ ਦਾ
ਤੇ ਉਹ ਡਾਕਟਰ ਸੀ ਨਾ ਤੂੰ ਉਹ ਤੇਰਾ ਸਵੇਰ ਦਾ ਦਿੰਦਾ।
ਉਹ ਇਹਦਾ ਵਧੀਆ ਮੈਂ ਤਾਂ ਇਹ ਸੀਨਾ।
ਕਿਹੜਾ ਹੈ?
ਉਹ ਪੀਲਾ ਜਿਹਾ ਤੈਨੂੰ ਇਹਨੇ ਕੱਢ ਕੇ ਦਿੱਤਾ ਸੀ, ਉਹ ਤੂੰ ਆਂਦੀ ਮੈਂ ਨਹੀਂ ਸੀਣਾ।
ਕਿਹੜਾ ਪੀਲਾ ਜਿਹਾ?
ਨਹੀਂ, ਆਹੋ ਇਹ ਜਿਹੜਾ ਉਹ ਸਵੇਰ ਦਾ ਸੀਨਾ ਹੁੰਦਾ ਸੀ ਲੈਣੀ ਹੈ।
ਕੁੜਤਾ ਜਿਹਾ।
ਹੁਣ ਵੀ ਸੀ ਸਕਦੀ।
ਆਹ ਦੇਖ ਲਓ ਸਾਡੇ ਕੰਮ।
ਉਠਾਉਗੀ ਉਠਾਓ ਖੜੇ ਪਾਓ ਖੜੇ ਪਾਓ ਖੜੇ ਪਾਓ।
ਨਾਨੀ ਦੀ ਐਨਕ ਲਾ ਕੇ ਬੈਠੀ ਹੈ ਜੂਨੀ ਕਾਰ।
ਨਹੀਂ।
ਪੁੱਤ ਲਾ ਦੇ, ਟੁੱਟ ਜੂਗੀ, ਟੁੱਟ ਜਾਣੀ ਇਹ।
ਨਹੀਂ।
ਅੰਮ੍ਰਿਤਸਰ ਦਾ ਮੌਸਮ ਆਹ ਦੇਖ ਲਓ, ਮੇਰੇ ਪੇਕੇ ਘਰ ਦਾ ਮੌਸਮ। ਇੱਥੇ ਤੇ ਹਮੇਸ਼ਾ ਹੀ ਜੰਮੂ ਬਣਿਆ ਰਹਿੰਦਾ ਹੈ, ਜੰਮੂ ਵਰਗਾ ਹੀ ਮਾਹੌਲ ਰਹਿੰਦਾ ਹੈ। ਦੇਖੋ ਸਾਰੇ ਪਾਸੇ ਹਰਿਆਲੀ, ਕਿੰਨਾ ਸੋਹਣਾ ਆ। ਪੇਕੇ ਘਰੇ ਆਣ ਕੇ ਸਦੀਆਂ ਦਾ ਥਕੇਵਾਂ ਲਹਿ ਜਾਂਦਾ ਹੈ, ਸਦੀਆਂ ਦਾ ਥਕੇਵਾਂ। ਅੱਜ ਮੈਨੂੰ ਦੋ ਦਿਨ ਹੋ ਗਏ ਆਈ ਨੂੰ ਤੇ ਦੋ ਦਿਨ ਮੈਂ ਬਹੁਤ ਸੁੱਤੀ, ਬਹੁਤ ਜ਼ਿਆਦਾ ਰੀਝਾਂ ਲਾ ਕੇ ਸੁੱਤੀ ਤੇ ਰੋਟੀ ਖਾ ਕੇ ਆਪਾਂ ਫੇਰ ਸੌ ਜਾਂਦੇ ਸੀਗੇ ਤੇ ਰੀਝਾਂ ਲਾ ਕੇ ਸੁੱਤੀ। ਸੁੱਤਣ ਤੋਂ ਬਾਅਦ ਥਕੇਵਾਂ ਹੋਇਆ ਪੂਰਾ। ਤੇ ਲਓ ਜੀ, ਤੁਹਾਨੂੰ ਮੈਂ ਕਰਾਉਂਦੀ ਪਈ ਹਾਂ ਸਬਜ਼ੀਆਂ ਦੀ ਸੈਰ। ਕੱਲ੍ਹ ਵੀ ਕਰਾਈ ਸੀਗੀ ਤੇ ਅੱਜ ਵੀ ਕਰਾਉਣ ਲੱਗੇ ਆ। ਬੈਂਗਣ, ਭਿੰਡੀ ਦੇਖ ਲਓ, ਔਰਗੈਨਿਕ ਸਬਜ਼ੀਆਂ ਨੇ ਸਾਰੀਆਂ। ਲੈਂਦੀਆਂ ਤੇ ਭਾਵੇਂ ਥੋੜ੍ਹੀਆਂ ਨੇ, ਪਰ ਇਹ ਆ ਕਿ ਇਹਨਾਂ ਦੇ ਨਾਲ ਜਿਹੜੀ ਆ ਰੋਟੀ ਵਧੀਆ ਆਪਾਂ ਨੂੰ ਸਵਾਦ ਲੱਗਦੀ ਹੈ। ਦੇਖ ਲਓ ਭਿੰਡੀਆਂ, ਥੋੜ੍ਹੇ ਜਿਹੇ ਬੂਟੇ ਨੂੰ ਕਿੰਨੀਆਂ ਜ਼ਿਆਦਾ ਭਿੰਡੀਆਂ ਲੱਗੀਆਂ ਨੇ। ਥੋੜ੍ਹੇ ਜਿਹੇ ਬੂਟੇ ਨੇ, ਫਲਾਵਰ ਵੀ ਲਾਏ ਹੋਏ ਨੇ। ਬੈਂਗਣ ਦੇ ਬੂਟੇ ਨੇ, ਕਰੇਲੇ ਨੇ। ਦੇਖੋ ਕਰੇਲੇ, ਇਹ ਦੋ ਬੱਲਾਂ ਨੇ ਕਰੇਲੇ ਦੀਆਂ। ਦੇਖ ਲਓ ਕਿੰਨੀਆਂ ਫੈਲਦੀਆਂ ਪਈਆਂ ਨੇ। ਉਹ ਗੁਲਾਬ ਦਾ ਬੂਟਾ ਹੈ ਤੇ ਇੱਧਰ ਹੈਗੇ ਜੀ ਦੋ ਹੀ ਇਹ ਨੇ ਜਿਹੜੀਆਂ ਹੁੰਦੀਆਂ ਨੇ ਤੋਰੀਆਂ, ਘਿਓ ਤੋਰੀਆਂ, ਜਿਹਨੂੰ ਆਪਾਂ ਘੀਆ ਤੋਰੀਆਂ ਕਹਿ ਦਿੰਦੇ ਹੈਗੇ ਆ, ਕਾਲੀਆਂ ਤੋਰੀਆਂ ਦੀਆਂ। ਬਾਹਰ ਦੋ ਹੈਗੇ ਨੇ ਕੱਦੂਆਂ ਦੀਆਂ ਬੇਲਾਂ ਨੇ ਤੇ ਇਹ ਹੈਗੀਆਂ ਨੇ ਤੋਰੀਆਂ ਦੀਆਂ ਬੇਲਾਂ। ਤੇ ਦੇਖੋ ਕਿੰਨੀ ਸੋਹਣੀ ਆ ਤੇ ਘਰ ਦੇ ਵਿੱਚ ਵੀ ਨਾਲੇ ਰੌਣਕ ਜਿਹੜੀ ਹੈਗੀ, ਇਹਦੇ ਨਾਲ ਹੀ ਘਰ ਦੀ ਜਿਹੜੀ ਰੌਣਕ ਆ ਹੋਰ ਵਧੀਆ ਲੱਗਦੀ ਆ। ਤੇ ਇੱਕ ਮੌਸਮ ਇਹੋ ਜਿਹਾ ਆ ਆਸੇ ਪਾਸੇ ਤੇ ਹੋਰ ਵੀ ਜ਼ਿਆਦਾ ਵੇਖਣ ਨੂੰ ਅਟਰੈਕਟਿਵ, ਅਟਰੈਕਸ਼ਨ, ਅਟਰੈਕਟਿਵ ਬਹੁਤ ਜ਼ਿਆਦਾ ਆਪਾਂ ਨੂੰ ਅਟਰੈਕਟਿਵ ਦੇ ਰਿਹਾ। ਅਟਰੈਕਸ਼ਨ ਦਾ ਇਹ ਹੈਗੀ ਕਿ ਗਰੀਨਰੀ ਜਿਹੜੀ ਸਾਰੇ ਘਰ ਦੇ ਵਿੱਚ ਹਨਾ। ਦੇਖੋ ਕਿੰਨੇ ਸੋਹਣੇ ਸੋਹਣੇ ਕਰੇਲੇ ਲੱਗੇ ਹੋਏ ਨੇ। ਕਰੇਲੇ ਬਹੁਤ ਜ਼ਿਆਦਾ ਲੱਥਦੇ ਨੇ, ਬਹੁਤ ਜ਼ਿਆਦਾ ਕਰੇਲੇ ਲੱਥਦੇ ਨੇ ਡੇਲੀ, ਬਹੁਤ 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 ਜ਼ਿਆਦਾ ਕਰੇਲੇ ਲੱਥਦੇ ਨੇ। ਦੇਖੋ ਕਿੰਨੇ ਕਰੇਲੇ ਲੱਗੇ ਹੋਏ ਨੇ।
ਤੇ ਅਜੇ ਬੇਲਾਂ ਜਿਹੜੀਆਂ ਉਹ ਥੱਲੇ ਉੱਗੀ ਜਾ ਰਹੀਆਂ ਨੇ। ਦੇਖੋ ਥੱਲੇ, ਉਹ ਦੇਖੋ ਕਿੰਨੀਆਂ ਉੱਗੀਆਂ ਹੋਈਆਂ ਨੇ। ਦੇਖੋ ਜਿਹੜੇ ਪੱਕ ਕੇ ਵੀ ਆਪਣੇ ਆਪ ਡਿੱਗ ਪੈਂਦੇ ਨੇ। ਕਰੇਲਾ ਕੋਈ ਅੱਧਾ ਇੱਕ ਅੱਧਾ ਵਿੱਚੋਂ ਰਹਿ ਜਾਂਦਾ ਉਹਦੇ ਕਰੇਲੇ, ਹਨਾ। ਤੇ ਆਹ ਦੇਖੋ ਫਲਾਵਰ ਵੀ ਖਿੜੇ ਸੀਗੇ, ਹੁਣ ਜ਼ਿਆਦਾ ਬਾਰਿਸ਼ ਹੋਣ ਦੇ ਨਾਲ ਆਹ ਦੇਖੋ ਕਰੇਲਾ ਕਿੱਥੇ ਲੱਗਾ ਹੋਇਆ। ਦੀ ਔਰਗੈਨਿਕ ਸਬਜ਼ੀ ਤੇ ਮੌਸਮ ਸਵੇਰ ਦਾ ਮੀਂਹ ਪੈਂਦਾ ਪਿਆ ਸੀਗਾ ਤੇ ਦੇਖ ਲਓ ਹੁਣ ਵਿਹੜੇ 'ਚ ਪਾਣੀ ਖੜਾ ਆ। ਥੋੜ੍ਹੀ ਥੋੜ੍ਹੀ ਧੁੱਪ ਜਿਹੀ ਨਿਕਲੀ ਸੀਗੀ ਹੁਣ ਤੇ ਬੱਦਲ ਬਟ ਬਹੁਤ ਨੇ ਅਜੇ ਵੀ ਇੱਧਰ, ਕਿੰਨੇ ਗਾੜੇ ਗਾੜੇ ਬੱਦਲ ਨੇ ਇੱਧਰ, ਇੱਧਰ ਵਾਲੀ ਸਾਈਡ ਤੇ ਦੇਖੋ ਕਿੰਨੇ ਨੇ। ਡੇਲੀ ਡੇਲੀ ਜਾਂ ਸਵੇਰੇ ਮੀਂਹ ਪੈਂਦਾ ਜਾਂ ਸ਼ਾਮ ਨੂੰ, ਤੇ ਅੱਜ ਤੇ ਬਟ ਸਾਰਾ ਦਿਨ ਹੀ ਪੈਂਦਾ ਰਿਹਾ। ਜਿਉਂ ਕਿਣ ਮਿਣ ਸੁਬਾਹ ਦੀ ਸ਼ੁਰੂ ਹੋਈ ਹੈ।